ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। SIDHU FAMILY VLOGS ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਲੱਡੂ ਕਰਾਰੇ, ਤੇ ਮੈਂ ਤੁਹਾਨੂੰ ਵਿਖਾਉਣੀ ਹੈ ਰੈਸਪੀ। ਤੇ ਚਲੋ ਆਪਾਂ ਬਣਾਉਣ ਲੱਗੇ ਹਾਂ ਬੱਚਿਆਂ ਵਾਸਤੇ ਲੱਡੂ ਕਰਾਰੇ ਬਣਾਉਣ ਲੱਗੇ ਹਾਂ, ਦੁਪਹਿਰ ਦਾ ਟਾਈਮ ਆ। ਤੇ ਜਿਹੜੇ ਤੇ ਨਵੇਂ ਵੀਵਰ ਆਉਣਗੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ, ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ, ਪਲੀਜ਼ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ। ਆ ਵੇਖੋ, ਇੱਧਰ ਮੈਂ ਜਿਹੜੀ ਆ ਮੂੰਗੀ ਦੀ ਦਾਲ ਤੇ ਚਨਿਆਂ ਦੀ ਦਾਲ ਜਿਹੜੀ ਇਹ ਰਾਤ ਦੀ ਹੀ ਭਿਉਂ ਕੇ ਰੱਖੀ ਸੀ, ਇਹਨੂੰ ਮੈਂ ਕੱਢ ਕੇ ਤੇ ਹੁਣ ਇਹਨਾਂ ਨੂੰ ਪਾਣੀ 'ਚੋਂ ਰੱਖ ਲਿਆ। ਠੀਕ ਹੈ, ਹੁਣ ਆਪਾਂ ਇਹਨੂੰ ਕਰ ਲਾਂਗੇ ਗ੍ਰਾਈਂਡ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਹੁਣ ਇਹਨੂੰ ਆਪਾਂ ਇਹਦੇ ਵਿੱਚ ਪਾ ਕੇ ਤੇ ਗ੍ਰਾਈਂਡ ਕਰ ਲੈਂਦੇ ਹਾਂ। ਚਣਿਆਂ ਦੀ ਦਾਲ ਨੂੰ ਵੀ ਆਪਾਂ ਗ੍ਰਾਈਂਡ ਕਰ ਲੈਣਾ ਹੈ ਤੇ ਮੂੰਗੀ ਦੀ ਦਾਲ ਨੂੰ ਵੀ ਆਪਾਂ ਗ੍ਰਾਈਂਡ ਕਰ ਲੈਣਾ ਹੈ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਮੂੰਗੀ ਦੀ ਦਾਲ ਗ੍ਰਾਈਂਡ ਕਰ ਲਈਏ। ਲਓ ਜੀ, ਦਾਲ ਆਪਣੀ ਗ੍ਰਾਈਂਡ ਹੋ ਗਈ ਤੇ ਆਪਾਂ ਹੁਣ ਇਹਨੂੰ ਕੱਢ ਲਾਂਗੇ ਆਪਾਂ ਇੱਕ ਬਾਉਲ ਵਿੱਚ। ਇਦਾਂ ਹੀ ਆਪਾਂ ਜਿਹੜੀ ਚਣਿਆਂ ਦੀ ਦਾਲ ਜਿਹੜੀ ਉਹ ਵੀ ਗ੍ਰਾਈਂਡ ਕਰ ਲੈਣੀ ਹੈ। ਲਓ ਜੀ, ਹੁਣ ਆਪਾਂ ਚਣਿਆਂ ਦੀ ਦਾਲ ਵੀ ਇਹਦੇ ਵਿੱਚ ਪਾ ਕੇ ਗ੍ਰਾਈਂਡ ਕਰ ਲੈਂਦੇ ਹਾਂ। ਥੋੜਾ ਜਿਹਾ ਆਪਾਂ ਜਿਹੜਾ ਨਾ ਹਿੱਲੇ ਤੇ ਆਪਾਂ ਪਾਣੀ ਵੀ ਪਾ ਸਕਦੇ ਹਾਂ। ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਦੇ ਹਾਂ। ਲਓ ਜੀ, ਆਪਾਂ ਜਿਹੜੀਆਂ ਦਾਲਾਂ ਉਹ ਗ੍ਰਾਈਂਡ ਕਰਕੇ ਰੱਖ ਲਈਆਂ ਤੇ ਇੱਧਰ ਆਪਾਂ ਦੋ ਲਈਆਂ ਲਸਣ ਦੀਆਂ ਤੁਰੀਆਂ, ਥੋੜਾ ਜਿਹਾ ਅਦਰਕ, ਥੋੜੀ ਜਿਹੀ ਹਰੀ ਮਿਰਚ, ਤੇ ਹੁਣ ਆਪਾਂ ਉਹ ਗ੍ਰਾਈਂਡ ਕਰਕੇ ਇਹਦੇ ਵਿੱਚ ਪਾਵਾਂਗੇ। ਠੀਕ ਆ, ਤੇ ਮੈਂ ਤੁਹਾਨੂੰ ਗ੍ਰਾਈਂਡ ਕਰ ਲਓ ਜੀ, ਇਹ ਵੀ ਆਪਾਂ ਮਿਰਚ, ਲਸਣ ਲੂਸਣ, ਅਦਰਕ ਜੋ ਗ੍ਰਾਈਂਡ ਕਰਤਾ, ਇਹਨੂੰ ਵਿੱਚ ਕਰ ਦਾਂਗੇ ਐਡ।
ਵਿੱਚ ਐਡ ਕਰਤਾ, ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਇਹਦੇ ਵਿੱਚ ਇੱਕ ਚਮਚ ਪਾਵਾਂਗੇ ਆਪਾਂ, ਸਵਾਦ ਅਨੁਸਾਰ ਹੀ ਪਾਉਣਾ ਨਮਕ। ਤੇ ਆਪਾਂ ਪਾ ਲਾਂਗੇ ਇੱਧਰ ਚਾਟ ਮਸਾਲਾ, ਥੋੜਾ ਜਿਹਾ ਪਾ ਲਾਂਗੇ ਗਰਮ ਮਸਾਲਾ, ਥੋੜਾ ਜਿਹਾ ਪਾ ਲਾਂਗੇ ਹੋਰ। ਇੱਧਰ ਪਾਵਾਂਗੇ ਆਪਾਂ ਇੱਕ ਚਮਚ ਜਿਹੜਾ ਥੋੜਾ ਜਿਹਾ ਹੋਰ ਕਾਲਾ ਨਮਕ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮੁੜ ਕੇ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨੂੰ ਘੁਮਾ ਕੇ ਤੇ ਮਿਲਾ ਦਿੰਦੇ ਵਿੱਚ। ਹੈਲੋ, ਹਾਂਜੀ, ਉਹ ਆਪਣਾ ਸਾਰਾ ਮਿਸ਼ਰਣ ਜਿਹੜਾ ਹੋ ਗਿਆ ਰੈਡੀ, ਤੇ ਹੁਣ ਮੈਂ ਇੱਕ ਕਰਨ ਲੱਗੀ ਫਰਾਈ। ਠੀਕ ਹੈ, ਇਦਾਂ ਤੁਸੀਂ ਛੋਟੇ ਛੋਟੇ ਲੈਣੇ ਆ ਲੱਡੂ, ਇਦਾਂ ਸਾਰੇ ਕਰ ਕਰਕੇ ਹੌਲੀ ਹੌਲੀ ਜਿਹੜੇ ਇਦਾਂ ਪਾਈ ਜਾਣਾ। ਖਾਣ ਦੀ ਹੁਣ ਤੁਹਾਡੀ ਮਰਜ਼ੀ ਆ ਕਿ ਤੁਸੀਂ ਮੂਲੀ, ਗਾਜਰ, ਜਿੱਦਾਂ ਵੀ ਹਨਾ, ਆਪਣੀ ਚੁਆਇਸ ਆ ਕਿ ਆਪਾਂ ਜਿੱਦਾਂ ਮਰਜ਼ੀ ਰੱਖ ਰੱਖ ਕੇ ਉਹਨੂੰ ਖਾ ਸਕਦੇ ਹਾਂ, ਤੇ ਸੌਸ ਜਿੱਦਾਂ ਦੀ ਮਰਜ਼ੀ ਤਿਆਰ ਕਰ ਸਕਦੇ ਆਪਾਂ ਘਰ ਦੇ ਵਿੱਚ। ਲਓ ਜੀ, ਕਿੰਨੇ ਸਾਰੇ ਪੈ ਗਏ ਆਪਣੇ। ਤੇ ਸੌਸ ਬੱਚਿਆਂ ਨੇ ਤਿੱਖੀ ਖਾਣੀ ਨਹੀਂ ਆ, ਇਹਨਾਂ ਵਾਸਤੇ ਆਪਾਂ ਨੋਰਮਲੀ ਜਿਹੜੀ ਥੋੜੀ ਫਿੱਕਾ ਲੂਣ ਮਿਰਚ ਵਾਲੀ ਜਿਹੜੀ ਬਣਾਵਾਂਗੇ। ਤੁਸੀਂ ਵੀ ਟਰਾਈ ਜ਼ਰੂਰ ਕਰਕੇ ਵੇਖਿਓ ਤੇ ਬਹੁਤ ਹੀ ਸੌਖੀ ਤੇ ਘਰ ਦੇ ਵਿੱਚ ਆਪਾਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਬਣਾ ਕੇ ਦੇ ਸਕਦੇ ਹਾਂ। ਚਲੋ ਓਨਾ ਚਿਰ ਜਿਹੜੀ ਆਪਾਂ ਥੋੜੀ ਸੌਸ ਲਾਗੇ ਰੈਡੀ ਕਰ ਲਾਂ ਤੇ ਫਿਰ ਤੁਹਾਨੂੰ ਮੈਂ ਦਿਖਾਉਂਗੀ। ਸਾਰੀ ਮੇਰੀ ਵੀ ਨਾਲ ਹੀ। ਲਓ ਜੀ, ਆਪਣੀ ਆਹ ਸ਼ੇਪ ਵਿੱਚ ਜਿਹੜੇ ਨਿਕਲ ਕੇ ਹੋ ਗਏ ਰੈਡੀ, ਤੇ ਇਹ ਆਪਾਂ ਬਣਾ ਲਈ ਆ ਨਾਲ ਚਟਨੀ। ਠੀਕ ਹੈ, ਜਿਹੜੀ ਤਿੱਖੀ ਨਹੀਂ ਬਣਾਈ, ਤਿੱਖੀ ਇਹਨਾਂ ਨਹੀਂ ਲੈਣੀ ਜਾਣੇ, ਤੇ ਤੁਸੀਂ ਜਿਸ ਤਰ੍ਹਾਂ ਦੀ ਮਰਜ਼ੀ ਬਣਾ ਸਕਦੇ ਹੋ। ਠੀਕ ਹੈ, ਤਾਂ ਵੇਖੋ ਆਪਣੇ ਲੱਡੂ ਕਰਾਰੇ ਜਿਹੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕੌਲੀ 'ਚ ਪਾ ਪਾ ਕੇ ਜਿਸ ਤਰ੍ਹਾਂ ਮਰਜ਼ੀ ਤੇ ਸੌਸ ਪਾ ਕੇ ਸੁੱਕੇ ਖਾ ਲਓ ਜਿੱਦਾਂ ਵੀ। ਆਪਣੇ ਵਾਸਤੇ ਤੇ ਆਪਾਂ ਮੂਲੀ ਮਾਲੀ ਜਿਹੜੀ ਲੈ ਲਾਂਗੇ ਨਾਲ ਥੋੜੀ, ਇਸ ਤਰ੍ਹਾਂ ਕਰਕੇ ਪਾਈ ਜਾਣੀ।
ਲਓ ਜੀ, ਸਾਰੇ ਆਪਾਂ ਪਾਉਂਦੇ ਆ, ਕਰਦੇ ਤਿਆਰ। ਆ ਵੇਖੋ ਇਸ ਤਰ੍ਹਾਂ ਇਹਦੇ ਉੱਤੇ ਪਾ ਦਿੰਦੇ ਆਪਾਂ ਸੌਸ। ਤੇ ਬਾਕੀ ਇਹਨਾਂ ਨੇ ਮੂਲੀ ਮਾਲੀ ਕੁਛ ਗੰਢਾ ਕਹਿੰਦੇ ਨਹੀਂ ਲੈਣਾ, ਸਿੰਪਲ ਹੀ ਚਾਹੀਦੀ ਬੱਚਿਆਂ ਨੂੰ, ਤੇ ਸਿੰਪਲ ਚੀਜ਼ ਹੀ ਬਸ ਪਸੰਦ ਆ। ਤੇ ਆਪਾਂ ਆਪਣੇ ਵਾਸਤੇ ਬਾਅਦ ਚ ਕਰਾਂਗੇ। ਲਓ ਜੀ, ਇੱਦਾਂ ਘਰ ਵਿੱਚ ਆਪਾਂ ਜਿਹੜੇ ਲੱਡੂ ਕਰਾਰੇ ਬਣਾਏ ਆ। ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਦੇ ਲੱਗੇ ਤੁਹਾਨੂੰ। ਹੁਣ ਇਹਨਾਂ ਨੇ ਭਿੱਜ ਕੇ ਥੋੜੇ ਥੋੜੇ ਜਿਹੜੇ ਹੋ ਜਾਣਗੇ। ਆ ਵੇਖੋ, ਪੋਲੇ ਬਿਲਕੁਲ ਬਣੇ ਆ। ਲਓ ਜੀ, ਆਪਾਂ ਤੇ ਉਧਰ ਲੱਡੂ ਕਰਾਰੇ ਖਾ ਕੇ ਹੋ ਗਏ ਫ੍ਰੀ, ਤੇ ਹੁਣ ਆਪਾਂ ਕਰ ਆਈਏ ਕੱਪੜੇ ਕੋਰੀਅਰ। ਤੇ ਆਪਾਂ ਹੁਣ ਕੱਪੜੇ ਕੋਰੀਅਰ ਕਰਕੇ ਤੇ ਫੇਰ ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵੀਡੀਓ ਵਿੱਚ। ਤੇ ਹੁਣ ਆਪਣੇ ਕੋਲ ਟਾਈਮ ਇੰਨਾ ਕੁ ਵਲੌਗ ਬਣਿਆ, ਤੇ ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੱਕ ਆਪਾਂ ਸਮਾਨ ਜਿਹੜਾ ਆਪਣਾ ਜਿਹੜੀ ਵੀ ਜ਼ਰੂਰ ਦੱਸਿਓ। ਤੇ ਆਪਾਂ ਹੁਣ ਜਿਹੜੇ ਕਰ ਆਈਏ ਕੱਪੜੇ ਕੋਰੀਅਰ, ਟਾਈਮ ਹੈਗੇ ਦੁਪਹਿਰ ਤੇ ਤਿੰਨ।